ਹਾਂ ਹਾਂ।
ਚਾਚੇ ਦਾ ਮੁੰਡਾ। ਓਏ ਹੋਏ ਹੋਏ, ਇਹ ਗੱਡੀ ਕਿਹੜੀ ਆ?
ਮਿੰਦੇ ਹੁਣਾਂ ਦਾ ਨਹੀਂ?
ਮਿੰਦੇ ਦੇ ਚਾਚੇ ਦਾ ਮੁੰਡਾ ਹੀ ਆਲੀ ਦਾ।
ਆਹਾ, ਇਹਦਾ ਮੁੰਡਾ ਹੋਰ ਇੱਕ ਹੋਰ ਆ।
ਉਹਦਾ ਨਹੀਂ ਮੈਨੂੰ ਸਮਝ ਆਈ, ਦੋ ਬੰਦੇ ਹੋਰ ਆ।
ਤਿੰਨ ਜਣੇ ਆ।
ਤਿੰਨ ਜਣੇ ਆ ਫਿਰ ਤਿੰਨ।
ਹੈਲੋ।
ਮਰ ਗਿਆ ਮੁੰਡਾ।
ਤਿੰਨ ਸੈਕਟਰ ਰਹਿੰਦੇ ਸੀ P1 ਉਹ ਬਿਜਲੀ ਬੋਰਡ 'ਚ ਲੱਗਾ ਸੀ ਇੱਥੇ ਇੱਕ।
ਐਕਸੀਡੈਂਟ ਹੋਇਆ, ਕਿੱਥੋਂ ਵਿਅਕਤੀ ਸਨ ਔਰ ਕਿੰਨੇ ਲੋਕ ਸਨ ਕਾਰ ਦੇ ਵਿੱਚ ਸਵਾਰ ਔਰ?
ਇਹ ਰਾਤ ਇੱਕ ਸਾਨੂੰ ਸਿਵਲ ਹਸਪੀਟਲ ਥਾਣਾ ਹਾਜੀਪੁਰ ਦੇ ਥਰੂ ਇਨਫੋਰਮੇਸ਼ਨ ਮਿਲੀ ਸੀ। ਇਹ ਇੱਕ ਸੂਰਜ ਕੁਮਾਰ ਹੈ, ਸਨ ਆਫ ਵਿਜੇ ਕੁਮਾਰ, ਵਾਸੀ ਤਲਵਾੜਾ, ਤੇ ਉਹਦੇ ਨਾਲ ਮਨੀਸ਼ ਕੁਮਾਰ ਸਨ ਆਫ ਰੁਲਦੂ ਰਾਮ, ਇਹ ਵੀ ਵਾਸੀ ਤਲਵਾੜਾ ਹੈ। ਇਹ ਜਿਹੜੇ ਹੈ, ਇਹਦੇ ਵਿੱਚ ਸੂਰਜ ਕੁਮਾਰ ਜਿਹੜਾ ਬਰੌਡ ਡੈੱਡ ਉੱਥੇ ਗਿਆ ਸੀ, ਲੈ ਕੇ ਗਏ ਆ, ਤੇ ਇਹ ਤੋਂ ਬਾਅਦ ਜਿਹੜਾ ਮਨੀਸ਼ ਕੁਮਾਰ ਹੈ ਸੀਰੀਅਸ ਇੰਜਰਡ ਸੀਗਾ। ਤੇ ਉਸ ਤੋਂ ਬਾਅਦ ਅਸੀਂ ਮੌਕੇ ਤੇ ਪੁੱਜੇ ਹਾਂ, ਅਸੀਂ ਦੇਖਿਆ ਇੱਕ i20 ਕਾਰ ਹੈ ਜਿਹਦਾ ਨੰਬਰ PB07BJ 0716, ਜਿਸ ਨੂੰ ਮੌਕੇ ਤੋਂ ਪਤਾ ਲੱਗਾ ਵੀ ਸੂਰਜ ਕੁਮਾਰ ਚਲਾ ਰਿਹਾ ਸੀ। ਉਹਦੇ ਨਾਲ ਮਨੀਸ਼ ਕੁਮਾਰ ਤੇ ਇੱਕ ਮੁੰਡਾ ਰਮਨ, ਇਹ ਵੀ ਬੈਠੇ ਸੀ, ਜਿਹੜੇ ਸੀਰੀਅਸ ਇੰਜਰਡ ਹੈ। ਤੇ ਇਹ ਇੱਕ ਸਾਹਮਣੇ ਤੋਂ ਆ ਰਹੀ ਟਰਾਲੀ ਜਿਹੜੀ ਹੈ, ਟਰੈਕਟਰ ਟਰਾਲੀ ਹੈ, ਟਰੈਕਟਰ ਸੋਨਾਲੀਕਾ ਹੈ, ਰੰਗ ਲਾਲ ਹੈ, ਨੰਬਰ ਦਾ ਅਜੇ ਕਲੀਅਰ ਨਹੀਂ। ਤੇ ਉਹਦੀ ਜਿਹੜੀ ਹੈ ਟਰਾਲੀ ਦੇ ਵਿੱਚ ਜਿਹੜੀ ਹੈ ਲੱਦੇ ਜਿਹੜੀ ਹੈ ਵੱਜੀ ਹੈ। ਇਹ ਟਰਾਲੀ ਤੇ ਜਿਹੜੀ ਹੈ ਪਰਾਲੀ ਲੱਦੀ ਹੋਈ ਸੀ ਤੇ ਟਾਇਰ ਸਜਾ ਰਿਹਾ ਸੀ ਇਹ ਲੈ ਕੇ। ਤੇ ਮੌਕਾ ਤੇ ਰਾਤ ਹੋਣ ਕਰਕੇ ਜਿਹੜਾ ਟਰੈਕਟਰ ਜਿਹੜਾ ਹੈ ਉਹ ਟਰੈਕਟਰ ਡਰਾਈਵਰ ਲੈ ਕੇ ਨਿਕਲ ਗਿਆ ਸੀ। ਤੇ ਜਿਹੜਾ ਮੌਕੇ ਦੇ ਜਿਹੜਾ ਲੋਕਾਂ ਨੇ, ਰਾਹਗੀਰਾਂ ਨੇ ਮਤਲਬ ਮਦਦ ਨਾਲ ਇਹਨਾਂ ਨੂੰ ਇੰਜਰਡਾਂ ਨੂੰ ਸਿਵਲ ਹਸਪੀਟਲ ਹਾਜੀਪੁਰ ਪਹੁੰਚਾਇਆ, ਜਿਹਦੇ ਵਿੱਚ ਸੂਰਜ ਕੁਮਾਰ ਦੀ ਡੈਥ ਹੋ ਗਈ ਹੈ। ਹਜੇ ਤੱਕ ਜਿਹੜੇ ਆ ਜੋ ਵੀ ਉਹਨਾਂ ਦੇ ਵਾਰਸਾਂ ਵੱਲੋਂ ਬਿਆਨ ਲਿਖਾਏ ਜਾਣਗੇ, ਉੱਤੇ ਕਾਰਵਾਈ ਕੀਤੀ ਜਾਏਗੀ।
ਟਰੈਕਟਰ ਚਾਲਕ ਪਕੜਿਆ ਗਿਆ ਜਾਂ ਟਰਾਲੀ ਪਕੜੀ ਗਈ ਹੁਣ ਤੱਕ?
ਹਜੇ FIR lodge ਹੋਣੀ ਹੈ, ਐਜ਼ ਪਰ ਲਾ ਅਸੀਂ ਉਹਨੂੰ ਜਿਹੜਾ ਹੈਗਾ ਲਿਖਤੀ ਭਰਤੀ ਸਾਡੇ ਕੋਲ ਡਰਾਈਵਰ ਜਿਹੜਾ ਹਜੇ ਗ੍ਰਿਫਤਾਰ ਨਹੀਂ ਹੈ।
ਟਰੈਕਟਰ?
ਟਰੈਕਟਰ ਜਿਹੜਾ ਹੈ ਪਤਾ ਲੱਗਿਆ ਟਾਇਰਸ ਲੈ ਕੇ ਗਏ ਆ, ਲੈ ਕੇ ਗਿਆ ਹੈ। ਉੱਥੋਂ ਅਸੀਂ ਉਹਦੀ ਛਾਣਬੀਣ ਕਰਕੇ ਤੇ ਉਹਨੂੰ ਜਲਦੀ ਗ੍ਰਿਫਤਾਰ ਕਰਕੇ ਤੇ ਟਰੈਕਟਰ ਨੂੰ ਕਬਜ਼ੇ 'ਚ ਲਵਾਂਗੇ।